ਕਰ ਰਹੇ ਹਾਂ। ਅੱਜ ਹੈਲਪ ਅੱਜ ਤੋਂ ਲੈ ਕੇ ਅੱਜ ਤੋਂ ਤਿੰਨ ਮਹੀਨਿਆਂ ਤੱਕ ਹੈਲਪ ਕਿਵੇਂ ਕਰਨੀ ਚਾਹੀਦੀ ਹੈ, ਸਾਨੂੰ ਉਹਦੇ ਬਾਰੇ ਵੀ ਕੁਝ ਪਲਾਨਿੰਗ ਕਰਨੀ ਚਾਹੀਦੀ ਹੈ। ਜਦੋਂ ਪਾਣੀ ਉੱਤਰ ਗਿਆ, ਉਦੋਂ ਨਵੀਆਂ ਪੋਜੀਸ਼ਨ ਕਿਹੋ ਜਿਹੀ ਬਣੇਗੀ, ਨਵੀਆਂ ਪ੍ਰੋਬਲਮ ਕਿਹੜੀਆਂ ਕ੍ਰੀਏਟ ਹੋਣਗੀਆਂ, ਕਿਹੜੀ ਕਿਹੜੀ ਮੈਡੀਕਲ ਦੀ ਸਹੂਲਤ ਦੀ ਲੋੜ ਪਊਗੀ।
ਪੰਦਰਾਂ ਦਿਨਾਂ ਬਾਅਦ ਜਿਹੜੀ ਸਥਿਤੀ ਹੈ ਉਹ ਹੋਰ ਵੀ ਬਹੁਤ ਭਿਆਨਕ ਹੋਣ ਵਾਲੀ ਹੈ, ਜਿਸ ਤਰ੍ਹਾਂ ਕਿ ਅ, ਬਿਮਾਰੀਆਂ ਬਹੁਤ ਫੈਲਣਗੀਆਂ। ਲੋਕ
ਹਮੇਸ਼ਾ ਉਸ ਜ਼ਰੂਰਤਮੰਦ ਦੀ ਲੋੜ ਦੇ ਅਨੁਸਾਰ ਉਹਦੀ ਹੈਲਪ ਕਰੋ। ਅਸੀਂ।
ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰੀਤ ਬਾਈ। ਸੋ ਲਾਇਨਸ ਕਲੱਬ ਮੋਗਾ ਵਿਸ਼ਾਲ ਦਾ ਬਹੁਤ ਵਧੀਆ ਉਪਰਾਲਾ, ਸਾਡੇ ਸੀਨੀਅਰ ਸਾਰੇ ਲਾਇਨਸ ਮੈਂਬਰ ਨੇ ਇੱਕ ਡਿਸਾਈਡ ਕੀਤਾ ਵੀ ਜਿਹੜੀ ਰਾਹਤ ਸਮੱਗਰੀ ਕਿਵੇਂ ਪਹੁੰਚਾਈ ਜਾ ਸਕਦੀ ਹੈ ਜਿੱਥੇ ਬਾੜ੍ਹ ਆਈ ਹੋਈ ਹੈ, ਕਿਉਂਕਿ ਕੁਦਰਤੀ ਆਫਤਾਂ ਦੇ ਨਾਲ ਅਸੀਂ ਨਜਿੱਠ ਸਕਦੇ ਹਾਂ ਜਾਂ ਕੁਦਰਤੀ ਆਫਤਾਂ ਆਈ ਹੋਈ ਹੈ। ਇਸ ਟਾਈਮ ਸਾਰਾ ਪੰਜਾਬ ਹੀ ਇੱਕ ਦੂਜੇ ਦੀ ਹੈਲਪ ਕਰ ਰਿਹਾ ਹੈ। ਅੱਜ ਹੈਲਪ ਕਰ ਰਹੇ ਹਾਂ, ਅੱਜ ਹੈਲਪ ਅੱਜ ਤੋਂ ਲੈ ਕੇ ਅੱਜ ਤੋਂ ਤਿੰਨ ਮਹੀਨਿਆਂ ਤੱਕ ਹੈਲਪ ਕਿਵੇਂ ਕਰਨੀ ਚਾਹੀਦੀ ਹੈ, ਸਾਨੂੰ ਉਹਦੇ ਬਾਰੇ ਵੀ ਕੁਝ ਪਲਾਨਿੰਗ ਕਰਨੀ ਚਾਹੀਦੀ ਹੈ। ਜਦੋਂ ਪਾਣੀ ਉੱਤਰ ਗਿਆ, ਉਦੋਂ ਨਵੀਆਂ ਪੋਜੀਸ਼ਨ ਕਿਹੋ ਜਿਹੀ ਬਣੇਗੀ, ਨਵੀਆਂ ਪ੍ਰੋਬਲਮ ਕਿਹੜੀਆਂ ਕ੍ਰੀਏਟ ਹੋਣਗੀਆਂ, ਕਿਹੜੀ ਕਿਹੜੀ ਮੈਡੀਕਲ ਦੀ ਸਹੂਲਤ ਦੀ ਲੋੜ ਪਊਗੀ। ਸੋ ਅਸੀਂ ਲਾਇਨਸ ਕਲੱਬ ਮੋਗਾ ਵਿਸ਼ਾਲ ਸਾਡਾ ਸਾਰਾ ਹੀ ਇੱਕ ਪਰਿਵਾਰ ਦੀ ਤਰ੍ਹਾਂ ਹੈ ਤੇ ਜਿਹੜੇ ਹੜ੍ਹ ਪੀੜਤ ਪਰਿਵਾਰ ਹੈ, ਅਸੀਂ ਉਹਦੀ ਸੇਵਾ ਵਿੱਚ ਹਰ ਸੰਭਵ ਮਦਦ ਲਈ, ਮੈਡੀਕਲ ਦੀ ਸਹੂਲਤ ਲਈ ਅਸੀਂ ਹਮੇਸ਼ਾ ਤੁਹਾਡੇ ਤਤਪਰ ਖੜ੍ਹੇ ਹਾਂ। ਮੇਰੇ ਨਾਲ ਤਾਇਲ ਸਾਹਿਬ ਹੈ, ਪਿੰਕੀ ਜੀ ਹੈ, ਬੰਸਲ ਜੀ ਹੈ, ਸਾਡੇ ਸਿੰਗਲਾ ਸਾਹਿਬ ਹੈ। ਦੋ ਕੁ ਮਿੰਟ ਸਿੰਗਲਾ ਸਾਹਿਬ, ਤੁਸੀਂ ਆਪਣੇ ਦੋ ਕੁ ਵਿਚਾਰ ਦਿਓ, ਜਿਹੜੀ ਵੀ ਅੱਜ ਹਰੇਕ ਪੰਜਾਬ ਦਾ ਵਿਅਕਤੀ ਬਹੁਤ ਮਿਹਨਤ ਕਰ ਰਿਹਾ, ਪਰ ਜਦੋਂ ਪਾਣੀ ਉੱਤਰ ਗਿਆ ਉਦੋਂ ਮੁਸ਼ਕਲਾਂ ਥੋੜ੍ਹੀਆਂ ਆਪਣੀਆਂ ਡਿਫਰੈਂਟ ਤਰੀਕੇ ਦੀਆਂ ਹੋ ਜਾਣਗੀਆਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਧੰਨਵਾਦ ਜੀ ਅ, ਪ੍ਰਧਾਨ ਜੀ, ਕੈਸ਼ੀਅਰ ਸਾਹਿਬ, ਤਾਇਲ ਸਾਹਿਬ, ਪਿੰਕੀ ਸਾਹਿਬ। ਅ, ਅੱਜ ਅਸੀਂ ਇਕੱਠੇ ਹੋਏ ਹਾਂ ਅ, ਜਿਹੜੇ ਹੜ੍ਹ ਪੀੜਤਾਂ ਲਈ ਰਾਸ਼ਨ ਵਿਤਰਨ ਸ- ਵਾਸਤੇ, ਤੇ ਲਾਇਨਸ ਕਲੱਬ ਵਿਸ਼ਾਲ ਦਾ ਬਹੁਤ ਵਧੀਆ ਉਪਰਾਲਾ ਹੈ ਔਰ ਜਿੰਨੇ ਵੀ ਸਾਡੇ ਮੈਂਬਰਸ ਹੈ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਵੀ ਸਾਰੇ ਦੋ ਦੋ ਹਜ਼ਾਰ ਰੁਪਇਆ ਜ਼ਰੂਰ ਆਪਣਾ ਜਿਹੜਾ ਹੈਗਾ ਡੋਨੇਸ਼ਨ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੁਣ ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਹਨ, ਲੇਕਿਨ ਪੰਦਰਾਂ ਦਿਨਾਂ ਬਾਅਦ ਜਿਹੜੀ ਸਥਿਤੀ ਹੈ ਉਹ ਹੋਰ ਵੀ ਬਹੁਤ ਭਿਆਨਕ ਹੋਣ ਵਾਲੀ ਹੈ, ਜਿਸ ਤਰ੍ਹਾਂ ਕਿ ਅ, ਬਿਮਾਰੀਆਂ ਬਹੁਤ ਫੈਲਣਗੀਆਂ, ਲੋਕਾਂ ਦੇ ਜਿਹੜੇ ਘਰ ਉੱਜੜ ਗਏ ਹੈ ਉਹਨਾਂ ਨੂੰ ਕੋਈ ਗੱਦੇ ਚਾਹੀਦੇ ਹੈ, ਉਹਨਾਂ ਨੂੰ ਘਰਾਂ ਵਾਸਤੇ ਜ਼ਰੂਰੀ ਸਮਾਨ ਚਾਹੀਦਾ ਹੈ, ਖਾਣ ਪੀਣ ਵਾਸਤੇ ਸਮਾਨ ਚਾਹੀਦਾ ਹੈ। ਤੋ ਅਸੀਂ ਸਾਰੇ ਅੱਜ ਅ, ਇਕੱਠੇ ਜਿਹੜੀ ਸਾਡੀ ਮੀਟਿੰਗ ਹੋਈ ਹੈ ਔਰ ਇਹੀ ਫੈਸਲਾ ਲਿੱਤਾ ਗਿਆ ਕਿ ਅਸੀਂ ਜ਼ਰੂਰੀ ਨਹੀਂ ਹੈ ਕਿ ਅਸੀਂ ਹੁਣੇ ਮਦਦ ਕਰ ਰਹੇ ਹਾਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਤੇ ਧੰਨਵਾਦ ਜੀ।
ਹਾਂਜੀ ਬੰਸਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੇ Lions member, senior Lions member ਤੇ ਸਾਡੀ ਮੌਜੂਦਾ ਟੀਮ, ਅਸੀਂ ਹਮੇਸ਼ਾ ਹੀ, ਹੁਣ ਨਹੀਂ, ਅੱਜ ਤੋਂ ਪਹਿਲਾਂ ਵੀ ਜਦੋਂ ਵੀ ਕਿਸੇ ਵੇਲੇ ਹੜ੍ਹ ਦੀ ਪੋਜੀਸ਼ਨ ਬਣੀ ਹੈ ਪੰਜਾਬ ਦੇ ਵਿੱਚ, ਅਸੀਂ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ ਔਰ ਲਵਾਂਗੇ, ਕਿਉਂਕਿ ਹੜ੍ਹ ਇੱਕ ਇਹੋ ਜਿਹੀ ਚੀਜ਼ ਹੈ ਜਿਹਦਾ ਕਿ ਕਿੰਨਾ ਕੁ ਨੁਕਸਾਨ ਕਿਸੇ ਦਾ ਹੁੰਦਾ, ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ। ਇਸ ਕਰਕੇ ਆਪਣੀਆਂ ਜਿੰਨੀਆਂ ਵੀ ਸੰਸਥਾਵਾਂ ਏ, ਸਾਰੀਆਂ ਜੀ ਤੋੜ ਅੱਗੇ ਆ ਰਹੀਆਂ, ਅਸੀਂ ਵੀ ਅੱਗੇ ਆਵਾਂਗੇ ਤੇ ਅਸੀਂ ਹਮੇਸ਼ਾ ਤੁਹਾਨੂੰ ਇਹੀ ਉਪਰਾਲਾ ਕਹਿੰਦੇ ਹਾਂ ਕਰੋ ਵੀ ਹਮੇਸ਼ਾ ਉਸ ਜ਼ਰੂਰਤਮੰਦ ਦੀ ਲੋੜ ਦੇ ਅਨੁਸਾਰ ਉਹਦੀ ਹੈਲਪ ਕਰੋ। ਅਸੀਂ ਇਹ ਸਾਰਾ ਕੁਝ ਕਰਦੇ ਹੋਏ ਬਾਕੀ ਅਸੀਂ ਇਹ ਵੀ ਗੱਲ ਕਹਿੰਦੇ ਹਾਂ, ਅਸੀਂ ਹਮੇਸ਼ਾ ਪੰਦਰਾਂ ਦਿਨ ਨਹੀਂ, ਮਹੀਨੇ ਬਾਅਦ ਵੀ ਜੇ ਕਿਸੇ ਵੇਲੇ ਕੋਈ ਦਿੱਕਤ ਆਉਂਦੀ ਹੈ, ਸਾਡੀ ਟੀਮ ਹਰ ਸੰਭਵ ਕੋਸ਼ਿਸ਼ ਜਿਹੜੀ ਹੈ ਅਸੀਂ ਕਰ ਸਕਦੇ ਹਾਂ, ਆਪਦੇ ਤਨੋਂ ਮਨੋਂ ਧਨੋਂ ਅਸੀਂ ਉਹ ਜ਼ਰੂਰ ਕਰਾਂਗੇ।
ਹਾਂਜੀ ਤਾਇਲ ਸਾਹਿਬ, ਤੁਹਾਡਾ ਬਹੁਤ ਐਕਸਪੀਰੀਅੰਸ ਹੈ, ਤੁਸੀਂ ਹਮੇਸ਼ਾ ਹੀ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ।
ਦੇਖੋ
ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਜਿਹੜੀ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਕਿਸਾਨਾਂ ਨੂੰ ਮੁਸ਼ਕਲ ਆਊਗੀ? ਅੱਜ ਅਸੀਂ ਰਾਸ਼ਨ ਤਾਂ ਦੇ ਰਹੇ ਹਾਂ, ਜਦੋਂ ਇਹ ਪਾਣੀ ਦੇ ਗਾਰ ਉਹਦੇ ਖੇਤਾਂ ਵਿੱਚ ਚੜ੍ਹ ਗਈ, ਵੱਡਾ ਕਿਸਾਨ ਤਾਂ ਉਹਨੂੰ ਖਰਚਾ ਕਰਕੇ ਕੰਟਰੋਲ ਕਰ ਸਕਦਾ, ਦੋ ਏਕੜ ਵਾਲੇ ਕਿਸਾਨ ਵਾਸਤੇ ਬਹੁਤ ਮੁਸ਼ਕਲ ਹੈ।
ਜੀ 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 ਦੇਖੋ, ਜਿਹੜੀ ਇਹ ਪਰਮਾਤਮਾ ਵੱਲੋਂ ਮਾਰ ਪਈ ਨਾ, ਕੁਦਰਤ ਦੀ ਮਾਰ, ਇਹਦੇ ਕਿਸੇ ਦਾ ਵੱਸ ਨਹੀਂ ਚੱਲਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਠੀਕ ਹੈ, ਅ, ਇਹਦਾ ਨੁਕਸਾਨ ਜਿਹੜੇ ਦਰਿਆ ਦੇ ਨੇੜੇ ਇਲਾਕੇ ਆ, ਉਹਨਾਂ ਇਨਸਾਨਾਂ ਨੂੰ, ਉਹਨਾਂ ਜਿਹੜੇ ਲੋਕ ਉਧਰਲੇ ਪਾਸੇ ਵਸਨੀਕ ਹੈ, ਫਾਰਮਰ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਹੈ। ਔਰ ਅੱਜ ਦੇਖੋ ਜਾ ਕੇ ਡੰਗਰ ਪਸ਼ੂ ਰੁਲੇ ਫਿਰਦੇ ਹੈ, ਖਾਣ ਨੂੰ ਨਹੀਂ, ਰਹਿਣ ਨੂੰ ਨਹੀਂ ਜਗ੍ਹਾ। ਦੇਖੋ, ਬੜੀ ਮੁਸ਼ਕਲ ਕ੍ਰੀਏਟ ਹੋ ਜਾਂਦੀ ਜਦੋਂ ਤੁਸੀਂ ਜਿੱਥੇ ਰਹਿਣਾ ਉੱਥੇ ਹੀ ਪਾਣੀ ਖੜਾ, ਤੁਸੀਂ ਕੁਝ ਕਰ ਹੀ ਨਹੀਂ ਸਕਦੇ। ਔਰ ਹੁਣ ਮੁਸ਼ਕਲ ਇਹ ਆ ਰਹੀ ਹੈ, ਹਾਲਾਂਕਿ ਦੇਖੋ ਪੰਜਾਬ ਸਾਡਾ ਐਡਾ ਖੁਸ਼ਹਾਲ ਆ ਔਰ ਇੰਨਾ ਵਧੀਆ ਸਾਡਾ ਉਪਰਾਲਾ ਹਰੇਕ ਬੰਦੇ ਦਾ, ਉੱਥੇ ਹਰੇਕ ਤਰ੍ਹਾਂ ਦੀ ਸੰਸਥਾ ਜਾ ਕੇ ਪ੍ਰਸ਼ਾਸਨਿਕ ਤੌਰ ਤੇ ਵੀ ਬਹੁਤ ਮਦਦ ਕੀਤੀ ਜਾ ਰਹੀ ਹੈ ਔਰ ਵੱਖਰੀ ਸੰਸਥਾਵਾਂ ਤੋਂ ਵੀ ਬਹੁਤ ਵਧੀਆ ਮਦਦ ਕੀਤੀ ਜਾ ਰਹੀ ਹੈ। ਬਟ ਕਈ ਜਗ੍ਹਾ ਐਸੀਆਂ ਅੱਜ ਵੀ ਉੱਥੇ ਪਈਆਂ ਜਿੱਥੇ ਜਾਣ ਨੂੰ ਥਾਂ ਹੈ ਨਹੀਂ, ਜਗ੍ਹਾ ਨਹੀਂ, ਜਾ ਨਹੀਂ ਸਕਦੇ।
ਰਾਹਤ ਪਹੁੰਚ ਨਹੀਂ ਰਹੀ, ਰਾਹਤ ਬਹੁਤ ਹੈ,
ਰਾਹਤ ਬਹੁਤ ਹੈ, ਰਾਹਤ ਪਹੁੰਚ ਨਹੀਂ ਰਹੀ, ਉਹਨਾਂ ਨੂੰ ਰਸਤਾ ਨਹੀਂ ਬਣ ਰਿਹਾ।
ਨਹੀਂ ਬਣ ਰਿਹਾ।
ਉਹ ਨਾ ਰਸਤਾ ਬੰਦ ਕਰਕੇ ਉਹ ਇਲਾਕੇ ਇਹ ਵਾਂਝੇ ਰਹਿ ਗਏ ਥੋੜ੍ਹੇ ਜਿਹੇ। ਔਰ ਮੈਂ ਤਾਂ ਕਹਿੰਦਾ ਪਰ ਇਹ ਚੀਜ਼ਾਂ ਦਾ ਉਪਰਾਲਾ ਪ੍ਰਸ਼ਾਸਨਿਕ ਤੌਰ ਤੇ ਜ਼ਿਆਦਾ ਕੀਤਾ ਜਾ ਸਕਦਾ ਹੈ। ਸੋ ਜਥੇਬੰਦੀਆਂ ਨੂੰ ਨਾਲ ਲੈ ਕੇ ਪ੍ਰਸ਼ਾਸਨਿਕ ਤੌਰ ਤੇ ਉੱਥੇ ਇਸ ਤਰ੍ਹਾਂ ਦੇ ਰਸਤੇ ਬਣਾ ਕੇ ਜਾਂ ਬਾਈ ਏਅਰ ਜਿਸ ਤਰ੍ਹਾਂ ਵੀ ਲਿਫਟ ਕਰਕੇ ਉੱਥੇ ਸਮੱਗਰੀ ਵਗੈਰਾ ਪਹੁੰਚਾਈ ਜਾਵੇ ਤਾਂ ਜੋ ਉਹਨਾਂ ਲੋਕਾਂ ਨੂੰ ਵੀ ਰਾਹਤ ਮਿਲ ਸਕੇ। ਇਹ ਆਪਣੀ ਅੱਜ ਦੀ ਰਾਹਤ ਹੈ, ਟੈਂਪਰੇਰੀ ਹੈ, ਮੈਂ ਇਹਨੂੰ ਸਮਝਦਾ। ਬਟ ਜਿਹੜੇ ਇਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਜਦੋਂ ਪਾਣੀ ਥੱਲੇ ਉਤਰ ਗਿਆ, ਇਦੋਂ ਹਾਲਾਤ ਜ਼ਿਆਦਾ ਖਰਾਬ ਹੋਣਗੇ।
ਉਹ ਖਰਾਬ ਇਸ ਤਰ੍ਹਾਂ ਹੋਣੇ, ਦੇਖੋ ਜਿਹੜੇ ਕਿਸਾਨ ਦੇ ਦੋ ਕਿੱਲੇ ਚਾਰ ਕਿੱਲੇ ਪੈਲੀ ਖਤਮ ਹੋ ਗਈ, ਜਗ੍ਹਾ ਉੱਚੀ ਨੀਚੀ ਹੋ ਗਈ, ਉਹਨਾਂ ਨੂੰ ਪੱਧਰ ਕਰਨਾ, ਘਰ ਢਹਿ ਗਏ, ਉਹ ਬਣਾਉਣੇ ਹੈ। ਇੰਨਾ ਕਈ ਲੋਕਾਂ ਕੋਲ ਇੰਨਾ ਸਰਮਾਇਆ ਵੀ ਨਹੀਂ ਹੁੰਦਾਗਾ ਵੀ ਉਹ ਇੰਨਾ ਸਾਰਾ ਕੁਝ ਕਰ ਸਕਣ। ਡੀਜ਼ਲ ਦੀ ਲੋੜ ਹੈ, ਅ, ਪਸ਼ੂਆਂ ਦੀ ਲੋੜ ਹੈ, ਬੜੀਆਂ ਚੀਜ਼ਾਂ ਸਾਡੇ ਸਾਹਮਣੇ ਆਉਣਗੀਆਂ ਇਸ ਤੋਂ ਬਾਅਦ ਜਦੋਂ ਉਹ ਹਾਲਾਤ ਇੱਥੋਂ ਪਾਣੀ ਨਿਕਲ ਗਿਆ ਤੇ ਨਵੇਂ ਸਾਨੂੰ ਦੇਖਣ ਨੂੰ ਮਿਲਣਗੇ। ਸੋ ਮੇਰੀ ਤਾਂ ਬੇਨਤੀ ਇਹੀ ਹੈ ਕਿ ਹੁਣ ਵੀ ਆਪਾਂ ਜਿੰਨੀ ਮਦਦ ਕਰ ਰਹੇ ਹਾਂ, ਮੈਕਸਿਮਮ ਕਰ ਰਹੀ ਹੈ ਰਹੇ ਹਾਂ, ਕਰੋ, ਔਰ ਇਸ ਤੋਂ ਬਾਅਦ ਵੀ ਦੋ ਤਿੰਨ ਮਹੀਨੇ ਤੱਕ ਉਸ ਏਰੀਆ ਦਾ ਅ, ਧਿਆਨ ਰੱਖਿਆ ਜਾਵੇ, ਪ੍ਰਸ਼ਾਸਨਿਕ ਤੌਰ ਤੇ ਵੀ ਮਦਦ ਲੈ ਕੇ ਜਾਂ ਜਿਸ ਤਰ੍ਹਾਂ ਵੀ ਕਿਸੇ ਵੀ ਸੰਸਥਾ ਨੂੰ ਕਿਸੇ ਤੋਂ ਪਤਾ ਚੱਲਦਾ ਵੀ ਫਲਾਨੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਆ, ਉੱਥੇ ਸਮੱਗਰੀ ਦੀ ਜ਼ਰੂਰਤ ਹੈ ਜਾਂ ਉੱਥੇ ਹੋਰ ਤਰ੍ਹਾਂ ਦੀ ਜ਼ਰੂਰਤ ਹੈ, ਉਹ ਤਿੰਨ ਚਾਰ ਮਹੀਨੇ ਤੱਕ ਆਪਾਂ ਨੂੰ ਛੇ ਮਹੀਨੇ ਤੱਕ ਈਵਨ ਇਸ ਏਰੀਏ ਦੀ ਇਹ ਮਦਦ ਕਰਨੀ ਚਾਹੀਦੀ ਹੈ।
ਮੁਆਇਨਾ ਕਰਕੇ
ਸੋ ਅਸੀਂ ਲਾਇਨ ਕਲੱਬ ਮੋਗਾ ਵਿਸ਼ਾਲ, ਅ, ਪਹਿਲਾਂ ਵੀ ਵੈਸੇ ਤਾਂ ਸਾਡੀ ਸੰਸਥਾ ਇਸੇ ਨਾਮ ਤੋਂ ਹੀ ਜਾਣੀ ਜਾਂਦੀ ਹੈ ਕਿ ਅਸੀਂ ਹਰ ਟਾਈਮ ਕੋਈ ਵੀ ਵਿਪਤਾ ਦੇਸ਼ ਤੇ ਜਾਂ ਸਮਾਜ ਤੇ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਅੱਗੇ ਹੁੰਦੀ ਹੈ।
ਮੁਆਇਨਾ ਕਰਕੇ।
ਸੋ ਲਾਇਨ ਕਲੱਬ ਮੋਗਾ ਵਿਸ਼ਾਲ ਅ, ਇਹ ਹੁਣ ਵੀ ਸਮੱਗਰੀ ਅੱਜ ਦੇ ਰਿਹਾ, ਫੋਡਰਸ ਦੇ ਰਿਹਾ ਪਸ਼ੂਆਂ ਵਾਸਤੇ, ਇਸ ਤੋਂ ਬਾਅਦ ਵੀ ਧਿਆਨ ਰੱਖੇਗਾ ਔਰ ਸ- ਪ੍ਰਸ਼ਾਸਨ ਨਾਲ ਵੀ ਸੰਬੰਧ ਰੱਖੇਗਾ ਤਾਂ ਜੋ ਗਾਂਹ ਵਾਲੇ ਆਉਣ ਸਮੇਂ ਦੇ ਵਿੱਚ ਕੀ ਕੀ ਹਾਲਾਤ ਪੈਦਾ ਹੁੰਦੇ ਆ ਔਰ ਉਹਨਾਂ ਤੇ ਜਿੰਨੀ ਜਥਾਯੋਗ ਮੈਕਸਿਮਮ ਅਸੀਂ ਸਹਿਯੋਗ ਦੇਵਾਂਗੇ।
ਕਰਕੇ ਜਿੱਥੇ ਜ਼ਰੂਰਤ ਉਹਦੇ ਮੁਤਾਬਕ ਪਹੁੰਚ ਜਾਵੇ ਜ਼ਿਆਦਾ ਬਿਹਤਰ ਹੈ। ਕਿਤੇ ਜ਼ਿਆਦਾ ਪਹੁੰਚ ਰਿਹਾ, ਕਿਤੇ ਘੱਟ ਪਹੁੰਚ ਰਿਹਾ, ਉਹ ਵੀ ਨੁਕਸਾਨਦਾਇਕ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ। ਜਿੰਨੀ ਹੋ ਸਕਦੀ ਹੈ ਇਨਸਾਨੀਅਤ ਤੌਰ ਤੇ ਇੱਕ ਇਨਸਾਨ ਨੂੰ ਦੂਜੇ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ।